ਪਹਿਲਾਂ ਇਹ ਦੱਸੋ ਕਿ ਜਿਹੜੀ ਗੱਲ ਇਹਨੇ ਲੁਕੋਈ ਹੈਗੀ ਆ, ਕਾਜ਼ੀ ਰੁਕਨਦੀਨ ਵਾਲੀ ਗੱਲ ਜਿਹੜੀ ਵੱਡੇ ਪੱਧਰ ਤੇ ਆਉਂਦੀ ਹੈਗੀ ਹੈ, ਇੱਕ ਵੱਡੀ ਘਟਨਾ ਬਗਦਾਦ ਵਾਲੀ ਤੋਂ ਬਾਅਦ ਆਪਾਂ ਕਹਿ ਲਈਏ ਕਿ ਮੱਕੇ ਵਾਲੀ ਜਿਹੜੀ ਵਾਪਰਦੀ ਹੈ ਕਿ ਕਿਵੇਂ ਉਹ ਸਿੱਖੀ ਦੇ ਵਿੱਚ ਜਿਹੜਾ ਹੈ ਆ ਜਾਂਦੇ ਹੈਗੇ ਨੇ। ਥੋੜਾ ਜਿਹਾ ਉਹਦੇ ਇਤਿਹਾਸ ਤੇ ਚਾਨਣਾ ਪਾਓ ਤੇ ਫਿਰ ਆਪਾਂ ਅਗਲੇ ਬੰਨੇ ਬਗਦਾਦ ਵਾਲੀ ਗੱਲ ਵੀ ਕਰਾਂਗੇ।
ਪਹਿਲਾਂ ਦੂਜਿਆਂ ਸਾਰਿਆਂ ਮਜ਼ਹਬਾਂ ਦੀ ਗੱਲ ਕਰਕੇ ਆਪਣਾ ਫੈਸਲਾ ਐਂਡ ਹੀ ਦਿੰਦੇ ਆ।
ਹੂੰ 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 ਹੂੰ
ਉਹਨਾਂ ਨੇ ਜੇ ਕਿਤੇ ਵੇਦਾਂ ਦੀ ਗੱਲ ਕੀਤੀ ਵੀ ਹੋਊ ਤੇ ਉਹ ਹਵਾਲਾ ਦੇ ਕੇ ਐਂਡ 'ਚ ਫੈਸਲਾ ਇਹਨਾਂ ਨੇ ਐਨ ਸਪਸ਼ਟ ਕਰਤਾ ਵੀ ਗੱਲ ਸ਼ਬਦ ਤੇ ਨਿਬੜਨੀ ਹੈ।
ਹੂੰ ਹੂੰ ਆਪਣਾ ਦਿੰਦੇ
360 ਸਵਾਲ ਜਿਹੜੇ ਆ ਕੁਰਾਨ ਸ਼ਰੀਫ ਚੋਂ ਕਾਜ਼ੀ ਰੁਕਨਦੀਨ ਨੇ ਪੁੱਛੇ। ਉਹਦਾ ਜਿੱਦਾਂ ਜਿੱਦਾਂ ਗੁਰੂ ਨਾਨਕ ਸਾਹਿਬ ਜਵਾਬ ਦਿੰਦੇ ਗਏ, ਉਦਾਂ ਉਦਾਂ ਉਹਦਾ ਜਿਹੜਾ ਮਨ ਸੀਗਾ ਉਹ ਬਦਲਦਾ ਗਿਆ।
ਜੀ ਜੀ
ਅਖੀਰ ਤੇ ਇਤਿਹਾਸ ਕਹਿੰਦਾ ਵੀ ਉਹਨੇ ਗੁਰੂ ਨਾਨਕ ਸਾਹਿਬ ਨੂੰ ਕਿਹਾ ਵੀ ਮੈਂ ਤੁਹਾਨੂੰ ਆਪਣਾ ਮੁਰਸ਼ਿਦ ਬਣਾਉਣਾ ਤੇ ਤੁਹਾਡੀ ਜਿਹੜੀ ਆਹ ਵਿਚਾਰਧਾਰਾ ਆ, ਗੱਲ ਤਾਂ ਵਿਚਾਰਧਾਰਾ ਤੇ ਆਉਂਦੀ ਨਾ, ਵੀ ਹਰ ਬੰਦੇ 'ਚ ਖੁਦਾ ਹੈਗਾ, ਤੇ ਇਸ ਕਰਕੇ ਮੈਂ ਤੁਹਾਨੂੰ ਆਪਣਾ ਮੁਰਸ਼ਿਦ ਬਣਾਉਣਾ।
ਹੂੰ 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 ਹੂੰ
ਤੇ ਉਹਨੇ ਮਤਲਬ ਐਲਾਨ ਕਰ ਦਿੱਤਾ ਵੀ ਮੈਂ ਗੁਰੂ ਨਾਨਕ ਦੀ ਸਿੱਖੀ ਧਾਰਨ ਕਰ ਲਈ।
ਜੀ ਜੀ
ਹੁਣ ਇਹ ਗੱਲ ਬਹੁਤ ਵੱਡੀ ਸੀ, ਕੋਈ ਛੋਟੀ ਮੋਟੀ ਗੱਲ ਥੋੜੀ ਹੈ।
ਹੂੰ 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 ਕਿ ਮੇਨ ਜਿਹੜਾ ਆਪਾਂ ਕਹਿ ਲਈਏ ਕਿ ਉੱਥੋਂ ਦਾ ਕਾਜ਼ੀ ਹੋਵੇ ਜੇ ਉਹੀ ਇਧਰਲੇ ਬੰਨੇ ਆ ਗਿਆ ਤੇ।
ਕਾਜ਼ੀ ਆਇਆ ਨਾ ਜੀ।
ਜੀ ਜੀ
ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ।
ਹੂੰ ਹੂੰ ਹੂੰ
ਇਹ ਬਗਦਾਦ 'ਚ ਗੱਲ ਕਹੀ ਗਈ। ਇਹ ਜਦੋਂ ਦਸਤਗੀਰ ਫਕੀਰ ਗੁਰੂ ਸਾਹਿਬ ਕੋਲ ਜਾਂਦੇ ਆ ਤੇ ਇਹਨਾਂ ਦੇ ਦਸਤਗੀਰ ਦੇ ਵੀ ਗੁਰੂ ਸਾਹਿਬ ਦੇ ਨਾਲ ਬਚਨ ਬਿਲਾਸ ਹੁੰਦੇ ਆ। ਉਹ ਕਹਿੰਦੇ ਵੀ ਉੱਥੇ ਕੋਈ 5-6 ਪਲੇਟਾਂ ਅਰਬੀ 'ਚ ਲੱਗੀਆਂ ਹੋਈਆਂ ਗੁਰੂ ਨਾਨਕ ਜੀ ਦੇ ਬਾਰੇ ਅਰਬੀ 'ਚ, ਉਹਨੂੰ ਪਤਾ ਨਹੀਂ ਸ਼ਿਲਾਲੇਖ ਵੀ ਆਪਾਂ ਕਹਿ ਸਕਦੇ ਹਾਂ, ਲੱਗੀਆਂ ਹੋਈਆਂ।
ਹੂੰ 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 ਹੂੰ
ਹੁਣ ਉਹਨਾਂ ਚੋਂ ਉਹਨਾਂ ਤੇ ਲਿਖਿਆ ਕੀ ਆ, ਉਹਦਾ ਟਰਾਂਸਲੇਸ਼ਨ ਉਹਨੇ ਪੰਜਾਬੀ 'ਚ ਕਿਹਾ। ਛੋਟ ਛੋਟੀਆਂ ਹੀ ਤਿੰਨ ਪਲੇਟਾਂ ਦਾ ਮੈਂ ਹਵਾਲਾ ਦਊਂ, ਔਰ ਉਹਨਾਂ ਦੀ ਬਕਾਇਦਾ ਉਹ ਕਿਤਾਬ 'ਚ ਫੋਟੋ ਹੈਗੀ ਹੈ। ਅਰਬੀ 'ਚ ਲਿਖਿਆ ਹੋਇਆ ਹੈਗਾ, ਪਰ ਉਹ ਫੋਟੋ ਮੇਰੇ ਕੋਲ ਕਾਪੀ ਹੋ ਨਹੀਂ ਸਕੀ, ਉਹ ਪੁਰਾਣੀ ਕਿਤਾਬ ਕਰਕੇ, ਪਰ ਜੇ ਕਿਸੇ ਨੇ ਦੇਖਣੀ ਆ ਤਾਂ ਉਹ ਕਿਤਾਬ 'ਚ ਹੈਗੀਆਂ। ਹੁਣ ਇੱਕ ਪਲੇਟ 'ਚ ਕਹਿੰਦੇ ਆ ਕਿ ਨਾਨਕ ਸਭ ਇਲਮਾਂ ਵਿੱਚ ਪ੍ਰਵੀਨ ਸਨ, ਉਹ ਖਾਸ ਕਰਕੇ ਇਸਲਾਮੀ ਸਾਹਿਤ, ਕੁਰਾਨ ਦੀ ਵਿਆਖਿਆ ਤੇ ਸਿਧਾਂਤਾਂ ਬਾਰੇ ਡੂੰਘੀ ਵਾਕਫੀਅਤ ਰੱਖਦੇ ਸਨ। ਹੁਣ ਨੋਟ ਕਰੋ ਵੀ ਗੁਰੂ ਨਾਨਕ ਸਾਹਿਬ ਤਾਂ ਕੁਰਾਨ ਦੀ ਵੀ ਵਾਕਫੀਅਤ ਰੱਖਦੇ ਆ, ਉਹ ਇਕੱਲੇ ਵੇਦਾਂ ਨੂੰ ਲਈ ਫਿਰਦੇ।
ਜਦੋਂ ਪਾਤਸ਼ਾਹ ਇਹ ਕਹਿੰਦੇ ਨੇ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਸੋ ਨਾ ਜੋ ਨਾ ਵਿਚਾਰੇ, ਹੈ ਨਾ, ਉਹ ਗੱਲ ਆਉਂਦੀ ਆ ਤੇ ਉਹਦੇ ਵਿੱਚ ਉਹ ਇਹੀ ਕਹਿ ਰਹੇ ਕਿ ਉਹਨਾਂ ਦੀ ਜਿਹੜੀ ਕਮੀ ਆ ਉਹਨੂੰ ਤੁਸੀਂ ਝੂਠਾ ਨਹੀਂ ਕਹਿ ਸਕਦੇ ਜਦ ਤੱਕ ਤੁਸੀਂ ਖੁਦ ਨਹੀਂ ਪੜ੍ਹ ਲਿਆ, ਜਦ ਤੱਕ ਤੁਸੀਂ ਖੁਦ ਨਹੀਂ ਸਮਝ ਲਿਆ।
ਬੜੀ ਹੀ ਆਪਾਂ ਕਹੀਏ ਕਿ ਸ਼ਾਤਰ ਜਿਹੇ ਤਰੀਕੇ ਦੇ ਨਾਲ ਨਾ ਪੇਜ ਨੰਬਰ 22 ਦੇ ਵਿੱਚ ਇਸੇ ਹੀ ਕਿਤਾਬਚੇ ਦੇ ਵਿੱਚ ਆਉਂਦਾ ਹੈਗਾ, ਕਹਿੰਦੇ ਵੀ ਮੱਕੇ ਤੋਂ ਸ਼ਾਸਤਰਾਂ ਦੇ ਵਿੱਚ ਵਿਜੇ ਪ੍ਰਾਪਤ ਕਰਕੇ ਜਦੋਂ ਇੱਕ ਸਾਲ ਬਾਅਦ ਗੁਰੂ ਨਾਨਕ ਸਾਹਿਬ ਜਿਹੜੇ ਨੇ ਬਗਦਾਦ ਆਉਂਦੇ ਨੇ ਤੇ ਉੱਥੇ ਪੁੱਜ ਕੇ ਪੀਰ ਮੁਹੀਉਦੀਨ ਦਾ ਪ੍ਰਸ਼ਨ ਦਾ ਉੱਤਰ ਦਿੰਦੇ ਹੋਏ ਕਹਿੰਦੇ ਨੇ ਕਿ ਜਗਤ ਵਿੱਚ ਹਿੰਦੂ ਵੇਦਾਂ ਨੂੰ ਭੁੱਲ ਗਏ ਹਨ, ਇਸ ਲਈ ਅਸੀਂ ਵੇਦਾਂ ਦੇ ਧਰਮ ਦਾ ਉਧਾਰ ਕਰਨ ਵਾਸਤੇ ਆਏ ਹਾਂ। ਜਥੇਦਾਰ ਜੀ, ਇੱਥੇ ਦੇਖੋ ਕਿ ਜੋ ਕੁਝ ਮੱਕੇ ਦੇ ਵਿੱਚ ਵਾਪਰਿਆ ਉਹ ਇੱਕ ਵੱਡੀ ਘਟਨਾ ਨੂੰ ਕਿਤੇ ਨਾ ਕਿਤੇ ਲੁਕੋਇਆ ਗਿਆ। ਇਹਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਵੰਡ ਲੈਂਦੇ ਹਾਂ। ਵੇਦਾਂ ਵਾਲੀ ਗੱਲ ਤੇ ਡਾਕਟਰ ਕਿਰਨਪ੍ਰੀਤ ਕੌਰ ਹੋਣੀ ਜਿਹੜਾ ਇਹ ਕਲੀਅਰ ਕਰਕੇ ਹੀ ਆਏ ਨੇ। ਪਹਿਲਾਂ ਇਹ ਦੱਸੋ ਕਿ ਜਿਹੜੀ ਗੱਲ ਇਹਨੇ ਲੁਕੋਈ ਹੈਗੀ ਆ, ਕਾਜ਼ੀ ਰੁਕਨਦੀਨ ਵਾਲੀ ਗੱਲ ਜਿਹੜੀ ਵੱਡੇ ਪੱਧਰ ਤੇ ਆਉਂਦੀ ਹੈਗੀ ਹੈ, ਇੱਕ ਵੱਡੀ ਘਟਨਾ ਬਗਦਾਦ ਵਾਲੀ, ਬਗਦਾਦ ਵਾਲੀ ਤੋਂ ਬਾਅਦ ਆਪਾਂ ਕਹਿ ਲਈਏ ਕਿ ਮੱਕੇ ਵਾਲੀ ਜਿਹੜੀ ਵਾਪਰਦੀ ਹੈ ਕਿ ਕਿਵੇਂ ਉਹ ਸਿੱਖੀ ਦੇ ਵਿੱਚ ਜਿਹੜਾ ਹੈ ਆ ਜਾਂਦੇ ਹੈਗੇ ਨੇ। ਥੋੜਾ ਜਿਹਾ ਉਹਦੇ ਇਤਿਹਾਸ ਤੇ ਚਾਨਣਾ ਪਾਓ ਤੇ ਫਿਰ ਆਪਾਂ ਅਗਲੇ ਬੰਨੇ ਬਗਦਾਦ ਵਾਲੀ ਗੱਲ ਵੀ ਕਰਾਂਗੇ।
ਦੇਖੋ ਜਗਜੀਤ ਸਿੰਘ ਜੀ, ਪਹਿਲਾਂ ਡਾਕਟਰ ਕਰਨਪ੍ਰੀਤ ਨੇ ਜਿਹੜੀ ਗੱਲ ਵੇਦਾਂ ਵਾਲੀ ਕੀਤੀ ਬਹੁਤ ਵਧੀਆ, ਇਦੋਂ ਵਧੀਆ ਐਕਸਪਲੇਨ ਹੋ ਨਹੀਂ ਸਕਦਾ।
ਹੂੰ ਹੂੰ ਜੀ।
ਇਹਦੇ 'ਚ ਇੱਕ ਗੱਲ ਧਿਆਨ ਰੱਖਣ ਵਾਲੀ ਹੈ ਵੀ ਗੁਰੂ ਸਾਹਿਬ ਪਹਿਲਾਂ ਦੂਜਿਆਂ ਸਾਰਿਆਂ ਮਜ਼ਹਬਾਂ ਦੀ ਗੱਲ ਕਰਕੇ ਆਪਣਾ ਫੈਸਲਾ ਐਂਡ ਹੀ ਦਿੰਦੇ ਆ।
ਹੂੰ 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 ਹੂੰ
ਉਹਨਾਂ ਨੇ ਜੇ ਕਿਤੇ ਵੇਦਾਂ ਦੀ ਗੱਲ ਕੀਤੀ ਵੀ ਹੋਊ ਤੇ ਉਹ ਹਵਾਲਾ ਦੇ ਕੇ ਐਂਡ 'ਚ ਫੈਸਲਾ ਇਹਨਾਂ ਨੇ ਐਨ ਸਪਸ਼ਟ ਕਰਤਾ ਵੀ ਗੱਲ ਸ਼ਬਦ ਤੇ ਨਿਬੜਨੀ ਹੈ।
ਹੂੰ ਹੂੰ ਆਪਣਾ ਦਿੰਦੇ
ਹੁਣ ਆਪਾਂ ਆਉਣੇ ਆ ਰੁਕਨਦੀਨ ਵਾਲੀ ਗੱਲ ਤੇ। ਇਹ ਜਿਹੜਾ ਜਗਜੀਤ ਸਿੰਘ ਜੀ ਇਹਨਾਂ ਨੇ ਕਿਤਾਬ ਲਿਖਾਈ ਹੈ, ਇਹਨਾਂ ਨੇ ਇੱਕ ਗੱਲ ਨਹੀਂ ਲੁਕੋਈ, ਇਹ ਤਾਂ ਸਭ ਕੁਝ ਲੁਕੋ ਗਿਆ ਕਰੀਬ ਕਰੀਬ, ਪਰ ਆਪਾਂ ਸਟੈਪ ਬਾਈ ਸਟੈਪ ਚੱਲਦੇ ਹਾਂ। ਹੁਣ ਰੁਕਨਦੀਨ ਵਾਲੀ ਘਟਨਾ ਏਡੀ ਵੱਡੀ ਹੈ ਵੀ ਗੁਰੂ ਸਾਹਿਬ ਜਦੋਂ ਮੱਕੇ ਜਾਂਦੇ ਆ ਨਾ ਜੀ, ਤੇ ਇਹ ਮੱਕਾ ਜਿਹੜਾ ਤੇ ਮੇਨ ਜਗ੍ਹਾ ਦੇ ਅੰਦਰ ਹੁੰਦੀ ਹੈ, ਸ਼ਹਿਰ ਆ ਮਦੀਨਾ ਜਿਹੜਾ ਉਹ ਸ਼ਹਿਰ 'ਚ ਜਿੱਦਾਂ ਹੁਣ ਆਪਣੇ ਦਰਬਾਰ ਸਾਹਿਬ ਅੰਦਰ ਆ, ਬਾਹਰ ਸਰਾਵਾਂ ਬਣੀਆਂ ਹੁੰਦੀਆਂ।
ਜੀ। ਹੂੰ ਹੂੰ
ਇਹ ਜਿਹੜੇ ਯਾਤਰੀ ਸੀ ਇਹ ਸਰਾਵਾਂ 'ਚ ਰਹਿੰਦੇ ਸੀ।
ਠੀਕ।
ਇਹ ਗੁਰੂ ਨਾਨਕ ਸਾਹਿਬ ਜਦੋਂ ਉੱਥੇ ਸਰਾਂ 'ਚ ਰਹੇ ਤੇ ਇਹਨਾਂ ਨੇ ਪ੍ਰਚਾਰ ਸ਼ੁਰੂ ਕਰਤਾ ਵੀ ਹਰ ਬੰਦੇ 'ਚ ਖੁਦਾ ਹੈ।
ਹੂੰ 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 ਜੀ।
ਖੁਦਾ ਇੱਕ ਥਾਂ ਨਹੀਂ ਹੈ, ਹਰ ਬੰਦੇ 'ਚ ਹੈ। ਹੁਣ ਇਹ ਜਦੋਂ ਉਹਨਾਂ ਦੇ ਨਾਲ ਜਿਹੜੇ ਹੋਰ ਯਾਤਰੀ ਸੀ, ਰਾਤ ਨੂੰ ਉਹਨਾਂ ਦਾ ਸੰਵਾਦ ਹੋਇਆ ਤੇ ਉਹਨਾਂ ਨੇ ਸਵੇਰ ਨੂੰ ਜਿਹੜਾ ਮੱਕੇ ਦਾ ਕਾਜ਼ੀ ਸੀ ਰੁਕਨਦੀਨ, ਉਹਨੂੰ ਜਾ ਕੇ ਕਿਹਾ ਵੀ ਇੱਕ ਯਾਤਰੂ ਐਸਾ ਆਇਆ, ਉਹ ਪ੍ਰਚਾਰ ਕਰ ਰਿਹਾ ਕਿ ਹਰ ਬੰਦੇ 'ਚ ਖੁਦਾ ਹੈਗਾ।
ਹੂੰ ਹੂੰ ਜੀ।
ਇਹ ਕਿੱਦਾਂ ਹੋ ਸਕਦੀ ਵੀ ਹਰ ਬੰਦੇ 'ਚ ਖੁਦਾ ਹੈਗਾ? ਉਹ ਜਿਹੜਾ ਕਾਜ਼ੀ ਰੁਕਨਦੀਨ ਸੀ ਉਹ ਆਇਆ, ਉਹਨੇ ਆ ਕੇ ਕਿਹਾ ਵੀ ਮੈਂ ਜੇ ਤੁਸੀਂ ਕਹਿੰਦੇ ਆ ਹਰ ਬੰਦੇ 'ਚ ਖੁਦਾ ਹੈਗਾ ਤੇ ਮੈਂ ਤੁਹਾਨੂੰ ਕੋਈ ਸਵਾਲ ਕਰਨੇ ਆ।
ਹੂੰ ਹੂੰ ਹੂੰ
ਉਹ ਕਹਿੰਦੇ ਜੀ ਕਰੋ। ਗੁਰੂ ਨਾਨਕ ਸਾਹਿਬ ਨੇ ਹਮੇਸ਼ਾ ਸਵਾਲਾਂ ਦਾ ਉੱਤਰ ਹੀ ਦਿੱਤਾ, ਉਹਨਾਂ ਆਪ ਨੇ ਕਿਸੇ ਦੇ ਸਵਾਲ ਕਦੇ ਕੀਤਾ।
ਹੂੰ ਹੂੰ
ਇਹ ਇਤਿਹਾਸ ਕਹਿੰਦਾ ਕਿ ਉਹਨਾਂ ਨੇ 360 ਸਵਾਲ ਜਿਹੜੇ ਆ ਕੁਰਾਨ ਸ਼ਰੀਫ ਚੋਂ ਕਾਜ਼ੀ ਰੁਕਨਦੀਨ ਨੇ ਪੁੱਛੇ।
ਜੀ।
ਉਹਦਾ ਜਿੱਦਾਂ ਜਿੱਦਾਂ ਗੁਰੂ ਨਾਨਕ ਸਾਹਿਬ ਜਵਾਬ ਦਿੰਦੇ ਗਏ, ਉਦਾਂ ਉਦਾਂ ਉਹਦਾ ਜਿਹੜਾ ਮਨ ਸੀਗਾ ਉਹ ਬਦਲਦਾ ਗਿਆ।
ਜੀ ਜੀ।
ਅਖੀਰ ਤੇ ਇਤਿਹਾਸ ਕਹਿੰਦਾ ਵੀ ਉਹਨੇ ਗੁਰੂ ਨਾਨਕ ਸਾਹਿਬ ਨੂੰ ਕਿਹਾ ਵੀ ਮੈਂ ਤੁਹਾਨੂੰ ਆਪਣਾ ਮੁਰਸ਼ਿਦ ਬਣਾਉਣਾ ਤੇ ਤੁਹਾਡੀ ਜਿਹੜੀ ਆਹ ਵਿਚਾਰਧਾਰਾ ਆ, ਗੱਲ ਤਾਂ ਵਿਚਾਰਧਾਰਾ ਤੇ ਆਉਂਦੀ ਨਾ, ਵੀ ਹਰ ਬੰਦੇ 'ਚ ਖੁਦਾ ਹੈਗਾ।
ਜੀ।
ਤੇ ਇਸ ਕਰਕੇ ਮੈਂ ਤੁਹਾਨੂੰ ਆਪਣਾ ਮੁਰਸ਼ਿਦ ਬਣਾਉਣਾ। ਤੇ ਉਹਨੇ ਮਤਲਬ ਐਲਾਨ ਕਰ ਦਿੱਤਾ ਵੀ ਮੈਂ ਗੁਰੂ ਨਾਨਕ ਦੀ ਸਿੱਖੀ ਧਾਰਨ ਕਰ ਲਈ।
ਜੀ, ਜੀ।
ਹੁਣ ਇਹ ਗੱਲ ਬਹੁਤ ਵੱਡੀ ਸੀ। ਕੋਈ ਛੋਟੀ ਮੋਟੀ ਗੱਲ ਥੋੜ੍ਹੀ ਹੈ।
ਕਿ ਮੇਨ ਜਿਹੜਾ ਆਪਾਂ ਕਹਿ ਲਈਏ ਕਿ ਉੱਥੋਂ ਦਾ ਕਾਜ਼ੀ ਹੋਵੇ, ਜੇ ਉਹੀ ਇਧਰਲੇ ਬੰਨੇ ਆ ਗਿਆ ਤੇ।
ਕਾਜ਼ੀ ਆਇਆ ਨਾ ਜੀ।
ਜੀ, ਜੀ।
ਇਹ ਫਿਰ ਐਂ ਹੁੰਦਾ ਜਗਜੀਤ ਸਿੰਘ ਜੀ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ, ਜਿਹੜੇ ਬਾਕੀ ਸਾਰੇ ਉਹਨਾਂ ਦੇ ਆਗੂ ਆ, ਤੇ ਉਹਨਾਂ ਨੇ ਰੁਕਨਦੀਨ ਨੂੰ ਉੱਥੋਂ ਕਾਜ਼ੀ ਤੋਂ ਕੱਢਣਾ ਹੀ ਸੀ, ਜਾਂ ਉਹ ਆਪ ਹੀ ਚਲੇ ਗਏ। ਇਹਨਾਂ ਨੇ ਫਿਰ ਉਹਨੂੰ ਇੰਨੀਆਂ ਸਜ਼ਾਵਾਂ ਦਿੱਤੀਆਂ ਪੰਜ ਸੱਤ। ਕੋਰੜੇ ਮਾਰਨ ਦੀ ਦਿੱਤੀ, ਭੁੱਖੇ ਰਹਿਣ ਦੀ ਦਿੱਤੀ, ਪੁੱਠਾ ਟੰਗ ਛੱਡਿਆ। ਫੇਰ ਵੀ ਉਹਨਾਂ ਨੇ ਅਖੀਰ ਤੇ ਸਾਰੀਆਂ ਸਜ਼ਾਵਾਂ ਤੋਂ ਬਾਅਦ ਵੀ ਕਿਹਾ ਜੀ, ਵੀ ਜਿਹੜੀ ਆਖਰੀ ਸਜ਼ਾ ਤੈਨੂੰ ਮੌਤ ਦੀ ਅਸੀਂ ਦੇਣੀ ਹੈ, ਇੱਕ ਵਾਰੀ ਹੋਰ ਸੋਚ ਲਾ, ਜੇ ਤੂੰ ਗੁਰੂ ਨਾਨਕ ਦੀ ਸਿੱਖੀ ਛੱਡ ਕੇ ਮੁੜ ਕੇ ਇਸਲਾਮ ਚ ਆਉਣਾ ਤੇ ਅਸੀਂ ਆਹ ਜਿਹੜੀ ਤੇਰੀ ਆਖਰੀ ਸਜ਼ਾ ਇਹ ਮਾਫ਼ ਕਰ ਦਿੰਦੇ ਹਾਂ। ਪਰ ਉਹਨੇ ਕਿਹਾ ਵੀ ਜੋ ਮਰਜ਼ੀ ਕਰ ਲਓ, ਮੈਂ ਗੁਰੂ ਨਾਨਕ ਨੇ ਜਿਸ ਢੰਗ ਦੇ ਨਾਲ ਮੈਨੂੰ ਇਹ ਗੱਲ ਸਮਝਾਈ, ਜਿੱਦਾਂ ਬੇਟਾ ਨੇ ਬਾਰ-ਬਾਰ ਚੌਥੇ ਪਦ ਦੀ ਗੱਲ ਕੀਤੀ ਹੈ ਜੀ, ਤੇ ਉਹਦੇ ਕਪਾਟ ਖੁੱਲ੍ਹ ਗਏ ਨਾ ਜੀ। ਉਹ ਨਹੀਂ ਮੰਨਿਆ, ਫਿਰ ਅਖੀਰ ਤੇ ਇਤਿਹਾਸ ਕਹਿੰਦਾ ਵੀ ਉਹਨੂੰ ਰੇਤਾ 'ਚ ਗੱਡ ਕੇ ਤੇ ਉਹਨੂੰ ਪੱਥਰ ਮਾਰ-ਮਾਰ ਕੇ ਸ਼ਹੀਦ ਕਰ ਦਿੱਤਾ। ਹੁਣ ਇਹ ਜਿਹੜਾ ਹਵਾਲਾ ਆ, ਇਹ ਕਿਸੇ ਆਪਣਾ ਬਣਾਇਆ ਨਹੀਂ ਹੈ। ਇਹ ਉਹਨਾਂ ਦੇ ਤਾਰੀਖ ਅਰਬ ਦੇ ਲੇਖਕ ਅਤੇ ਇਤਿਹਾਸਕਾਰ ਖਵਾਜਾ ਜ਼ੈਨ ਉਲ ਆਬਦੀਨ ਨੇ ਇਹ ਸਾਰਾ ਦ੍ਰਿਸ਼ ਅੱਖੀਂ ਦੇਖਿਆ ਰੁਕਨਦੀਨ ਵਾਲਾ।
ਜੀ।
ਉਹਨੇ ਸਾਰੀ ਇਹ ਗੱਲ ਵਾਰਤਾ ਦੇਖੀ ਵੀ ਇਹ ਕਿੱਦਾਂ ਗੁਰੂ ਦਾ ਸਿੱਖ ਹੋਇਆ ਤੇ ਕਿੱਦਾਂ ਉਹਨਾਂ ਨੇ ਇਹਨੂੰ ਸਜ਼ਾ ਦਿੱਤੀ। ਹੁਣ ਇਹ ਜਿਹੜੀ ਤਾਰੀਖ ਅਰਬ ਆ, ਉਹਦੇ 'ਚ ਲਿਖਿਆ ਗਿਆ। ਇਹ ਤੋਂ ਬਿਨਾਂ ਫਿਰ ਦੂਜਾ ਹਵਾਲਾ ਜਿਹੜਾ ਮੈਂ ਅਗਾਂਹ ਚੱਲਦਾ ਹੋਏਗਾ, ਸਿਆਹਤੁ ਬਾਬਾ ਨਾਨਕ ਫਕੀਰ ਹੱਥ ਲਿਖ ਖਰੜਾ।
ਜੀ।
ਉਹ ਕਹਿੰਦੇ ਕਿ 1930 ਤੱਕ ਇਹ ਮਦੀਨੇ ਦੀ ਲਾਇਬ੍ਰੇਰੀ ਵਿੱਚ ਸੁਰੱਖਿਅਤ ਸੀਗਾ। ਹੁਣ ਜਿਹੜਾ ਇਹ ਖਰੜਾ ਸੀਗਾ, ਇੱਕ ਤੇ ਆ ਵੀ ਉਹਨਾਂ ਦੇ ਲੇਖਕ ਨੇ ਇਹ ਗੱਲ ਜਿਹੜੀ ਹੈ ਲਿਖੀ ਹੈ, ਕਿਸੇ ਨੇ ਹੋਰ ਨਹੀਂ ਲਿਖੀ।
ਜੀ।
ਉਦੋਂ ਬਾਅਦ ਉਹ ਕਹਿੰਦਾ ਜਿਹੜਾ ਖਰੜਾ ਸੀਗਾ ਨਾ ਜੀ, ਉਹ ਪਿਆ ਹੱਥ ਲਿਖਤ ਜਿਹੜੀ ਲਾਇਬ੍ਰੇਰੀ 'ਚ ਰੱਖੀ ਸੀ। ਇਹ ਫਿਰ ਉਦੋਂ ਬਾਅਦ ਉੱਥੇ 1902 'ਚ ਇੱਕ ਕਸ਼ਮੀਰ ਦਾ ਸ਼ਹਿਰ ਆ ਮੀਰਪੁਰ, ਉਹ 'ਚ ਇੱਕ ਸੈਯਦ ਮੁਜ਼ੱਫਰ ਹੁਸੈਨ, ਉਹਦਾ ਲੜਕਾ ਹੈ ਸਈਦ ਮੁਸ਼ਤਾਕ ਹੁਸੈਨ। ਉਹਨੂੰ ਉਹ ਕਹਿੰਦਾ ਵੀ ਤੂੰ ਮੱਕੇ ਯੂਨੀਵਰਸਿਟੀ ਜਾ ਕੇ ਤੇ ਇਸਲਾਮ ਦੀ ਤਲੀਮ ਲੈਣੀ ਹੈ। ਉਹ ਕਹਿੰਦਾ ਕਿ ਮਦੀਨੇ ਦੀ ਯੂਨੀਵਰਸਿਟੀ ਦੀ ਲਾਇਬ੍ਰੇਰੀ 'ਚ ਮੁਸ਼ਤਾਕ ਹੁਸੈਨ ਦੇ ਦੋ ਕਿਤਾਬਾਂ ਹੱਥ ਲੱਗੀਆਂ, ਜਿਨ੍ਹਾਂ ਨੂੰ ਪੜ੍ਹ ਕੇ ਮੁਸ਼ਤਾਕ ਹੁਸੈਨ ਦੇ ਦਿਲ 'ਚ ਬਾਬਾ ਨਾਨਕ ਬਾਰੇ ਗਿਆਨ ਪੈਦਾ ਹੋਇਆ ਅਤੇ ਬਾਬਾ ਨਾਨਕ ਤੇ ਬਾਬਾ ਨਾਨਕ ਦੇ ਧਰਮ ਬਾਰੇ ਜਾਣਨ ਦੀ ਇੱਛਾ ਪੈਦਾ ਹੋਈ। ਇੱਕ ਸੀ ਖਵਾਜਾ ਜੈਨ ਉਲ ਆਬਦੀਨ, ਉਹਦੀ ਕਿਤਾਬ 'ਚ ਹੋ ਗਿਆ ਜਿਹੜਾ ਮੈਂ ਪਹਿਲਾਂ ਕਿਹਾ। ਇੱਕ ਫੇਰ ਇਹਨੇ ਆ ਕੇ ਆਪਣੇ ਘਰਦਿਆਂ ਨੂੰ ਕਹਿ ਦਿੱਤਾ ਵੀ ਮੈਂ ਗੁਰੂ ਨਾਨਕ ਦੀ ਸਿੱਖੀ ਧਾਰਨ ਕਰਨੀ ਹੈ।
ਹੂੰ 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 ਜੀ।
ਤੇ ਕਿਹਾ ਹੀ ਨਹੀਂ ਇਕੱਲਾ, ਉਹਨੇ ਫੇਰ, ਗੁਰੂ ਤੁਹਾਡਾ ਭਲਾ ਕਰੇ, ਆ ਕੇ ਤੇ ਬਕਾਇਦਾ ਅੰਮ੍ਰਿਤ ਛਕਿਆ। ਤੇ ਉਹਨੇ ਮੁਸ਼ਤਾਕ ਹੁਸੈਨ ਤੋਂ ਬਾਅਦ ਆਪਣਾ ਨਾਂ ਰੱਖਿਆ ਪ੍ਰਿਥੀਪਾਲ ਸਿੰਘ।
ਹੂੰ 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 ਜੀ।
ਤੇ ਉਹਦਾ ਜਿਹੜਾ ਪ੍ਰਿਥੀਪਾਲ ਸਿੰਘ ਦਾ ਸਾਰਾ ਪਰਿਵਾਰ ਆ, ਉਹਨੇ ਬਾਪ ਨੇ ਉਹਦੇ ਘਰੋਂ ਕੱਢ ਦਿੱਤਾ ਵੀ ਤੂੰ ਕਾਫਰ ਹੋਇਆ।
ਉਹ ਸਿੱਖੀ ਦੇ ਵਿੱਚ ਆ ਗਿਆ।
ਇਹ ਫਿਰ ਪ੍ਰਿਥੀਪਾਲ ਸਿੰਘ ਨੇ ਬਕਾਇਦਾ ਦਰਬਾਰ ਸਾਹਿਬ ਆ ਕੇ ਅੰਮ੍ਰਿਤ ਛਕਿਆ। ਉਹਨੇ ਆਪ ਦਾ ਨਾਮ ਪ੍ਰਿਥੀਪਾਲ ਸਿੰਘ ਰੱਖਿਆ, ਉਹਦੇ ਘਰ ਵਾਲੀ ਦਾ ਨਾਮ ਹੁਣ ਮੈਨੂੰ ਭੁੱਲ ਗਿਆ। ਉਹ ਵੀ ਇੰਦਰਜੀਤ ਕੌਰ ਸ਼ਾਇਦ ਉਹਨੇ ਆਪਣੀ ਬੇਗਮ ਦਾ ਨਾਮ ਰੱਖਿਆ। ਉਹ ਮੇਰੇ ਕੋਲ ਹੈਗਾ, ਪਰ ਆਪਾਂ ਗੱਲ ਇੱਥੇ ਕੁ ਨਿਬੇੜਦੇ ਹਾਂ। ਮੁੱਕਦੀ ਗੱਲ ਕੀ ਕਿ ਉਹਨੇ ਅੰਮ੍ਰਿਤ ਛਕਣ ਤੋਂ ਬਾਅਦ ਆਪਣੇ ਪਰਿਵਾਰ ਦੇ ਵੀ ਸਾਰੇ ਨਾਮ ਬਦਲੇ, ਸਿੱਖੀ ਚ ਆਇਆ। ਤੇ ਉਹਦੇ ਗਾਂਹ ਫੇਰ ਜਿਹੜਾ ਮੁੰਡਾ ਹੁਣ ਸਿਮਰ ਸਿੰਘ।
ਜੀ। ਜੀ।
ਤੁਸੀਂ ਉਹਦਾ ਇੰਟਰਨੈਟ ਤੇ ਕੱਢ ਕੇ ਦੇਖ ਲਓ। ਇਹ ਜਿਹੜਾ ਪ੍ਰਿਥੀਪਾਲ ਸਿੰਘ ਦੇ ਉਹ ਪਰਿਵਾਰ ਚੋਂ ਆ। ਤੇ ਉਹ ਆ ਸਾਰੀ ਗੱਲ ਜਿਹੜੀ ਉਹ ਖੁਦ ਰਿਕਾਰਡ ਕਰਾਉਂਦਾ।
ਹੂੰ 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 ਮਤਲਬ ਉਹਦੇ ਕੋਲ ਤਾਂ ਆਪਣੇ ਪਰਿਵਾਰਕ ਐਵੀਡੈਂਸ ਤੇ ਉਹਦੇ ਕੋਲ ਵੀ ਪਏ ਹੀ ਹੋਣਗੇ ਨਾ?
ਨਹੀਂ, ਹਾਂ, ਉਹ ਵੀ ਸਿੱਖ ਹੋਇਆ।
ਕਿਸ ਤਰੀਕੇ ਦੇ ਨਾਲ ਜਿਹੜੇ ਉਹਦੇ ਦਾਦੇ
ਉਹਦੇ ਕੋਲ ਸਾਰੇ ਰੈਫਰੈਂਸ ਪਏ ਆ ਨਾ ਜੀ। ਇਹ ਕਿਸੇ ਨੇ ਜੇ ਪੂਰੀ ਤਰ੍ਹਾਂ ਦੇਖਣੀ ਹੋਵੇ ਤਾਂ ਉਹਦੀਆਂ ਤੁਸੀਂ ਉਹ ਸਿਮਰ ਸਿੰਘ ਦੀ ਕੱਢ ਕੇ ਆਪਣਾ ਇੰਟਰਨੈਟ ਤੋਂ ਤੇ ਉਹ ਸਾਰੀਆਂ ਵੀਡੀਓ ਉਹਨੇ ਪਾਈਆਂ ਹੋਈਆਂ। ਤੇ ਹੁਣ ਵੀ ਉਹ ਬਕਾਇਦਾ ਸਿੱਖੀ ਦਾ ਪ੍ਰਚਾਰ ਕਰ ਰਿਹਾ।
ਹੂੰ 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 ਹੂੰ
ਔਰ ਬਹੁਤ ਵਧੀਆ ਸਿੱਖੀ ਦਾ ਪ੍ਰਚਾਰ ਕਰ ਰਿਹਾ।
ਜੀ।
ਸੋ ਹੁਣ ਇਦੋਂ ਜ਼ਿਆਦਾ
ਜ਼ਿਆਦਾ ਆਪਾਂ ਕਹਿ ਲਈਏ ਕਿ ਅੱਗੇ ਹੋ ਸਕਦਾ ਕਿਤੇ ਨਾ ਕਿਤੇ ਇਹ ਗੱਲ ਇੱਥੇ ਸਕਿਪ ਤਾਂ ਕਰਕੇ ਕੀਤੀ ਹੋਵੇ, ਕਿਉਂਕਿ ਜਿਹੜਾ ਇਹ ਕਿਤਾਬਚੇ ਦਾ ਜਦੋਂ ਆਪਾਂ ਹੋਰ ਅੰਦਰ ਜਾਂਦੇ ਹਾਂ, ਮਕਸਦ ਇਹੀ ਹੈ ਕਿ ਕਿਤੇ ਨਾ ਕਿਤੇ ਸਿੱਖਾਂ ਨੂੰ ਇੱਕ ਕੌਮ ਦਾ ਜਾਂ ਇੱਕ ਕਿਸੇ ਧਰਮ ਦਾ, ਜੇ ਆਪਾਂ ਕਹਿ ਲਈਏ ਕਿ ਸਿੱਧੇ ਸਿੱਧੇ ਜਿਹੜਾ ਹੈ ਮੁਸਲਮਾਨ ਧਰਮ ਦਾ ਜਾਂ ਇਸਲਾਮ ਦਾ ਜਿਹੜਾ ਹੈ ਦੁਸ਼ਮਣ ਜਿਹੜਾ ਹੈ ਉਹ ਸਿੱਧ ਕੀਤਾ ਜਾਵੇ, ਤਾਂ ਕਿ ਉਹਨਾਂ ਨੂੰ ਵਰਤਿਆ ਜਾ ਸਕੇ ਆਪਣੇ ਕਿਸੇ ਲੁਕੇ ਹੋਏ ਮੁਹਾਜ਼ ਦੇ ਲਈ। ਤੇ ਜੇ ਇਹ ਵਾਲੀ ਘਟਨਾ ਦਾ ਜ਼ਿਕਰ ਹੁੰਦਾ ਹੈ ਜਿਸ ਦੇ ਵਿੱਚ ਗੁਰੂ ਨਾਨਕ ਸਾਹਿਬ ਸਾਰਿਆਂ ਨੂੰ ਹੀ ਆਪਣੇ ਕਲਾਮੇ ਦੇ ਵਿੱਚ ਲੈਂਦੇ ਨੇ, ਤੇ ਫਿਰ ਉੱਥੇ ਇਹ ਗੱਲ ਸ਼ਾਇਦ ਜਿਹੜੀ ਹੈ ਮੈਚ ਨਹੀਂ ਹੁੰਦੀ। ਇਹ ਵੀ ਇੱਕ ਕਾਰਨ ਜਿਹੜਾ ਹੈ ਹੋ ਸਕਦਾ ਹੈ। ਜਥੇਦਾਰ ਜੀ, ਇਹ ਵਾਲੀ ਗੱਲ ਤਾਂ ਨਹੀਂ ਕਰਦਾ, ਫਿਰ ਉਸ ਤੋਂ ਅੱਗੇ ਉਹ ਕਹਿੰਦਾ ਕਿ ਜਦੋਂ ਹਿੰਦੀ ਦੇ ਵਿੱਚ ਜੋ ਲਿਖਿਆ ਹੋਇਆ ਹੈ ਕਿ वहाँ एक वर्ष से अधिक समय तक चले, शास्त्रार्थ में विजयी होकर बगदाद इराक पहुंचे तो वहां पर पीर मुहीउद्दीन के प्रश्न का उत्तर देते हुए उन्होंने कहा कि जगत में हिंदू वेद के धर्म को भूल गए थे, इसीलिए हम वेदों के धर्म का उद्धार करने वास्ते आए हैं। ਹੁਣ ਬਗਦਾਦ 'ਚ ਇਹ ਕੁਝ ਹੋਰ ਲਿਖਦਾ ਹੈ, ਅਸਲ ਕੀ ਹੁੰਦਾ ਹੈ? ਬਗਦਾਦ 'ਚ ਵੀ ਕਾਫੀ ਕੁਝ ਹੁੰਦਾ ਹੈ।
ਦੇਖੋ ਜੀ, ਪਹਿਲੀ ਤਾਂ ਗੱਲ ਇਹ ਹੈ ਵੀ ਵੇਦਾਂ ਦਾ ਪ੍ਰਚਾਰ ਤਾਂ ਗੁਰੂ ਸਾਹਿਬ ਨੂੰ ਉੱਥੇ ਕਰਨਾ ਚਾਹੀਦਾ, ਬਗਦਾਦ ਆ ਕੇ ਕਾਹਨੂੰ ਕਰਨਾ ਸੀ?
ਜੀ।
ਬੜੀ ਸੌਖੀ ਸਿੱਧੀ ਜਿਹੀ ਗੱਲ ਹੈ ਨਾ।
ਜੀ।
ਵੀ ਜੇ ਵੇਦਾਂ ਦਾ ਪ੍ਰਚਾਰ ਹੁਣ ਬਗਦਾਦ 'ਚ ਮੁਸਲਮਾਨਾਂ ਦੇ ਦੇਸ਼ 'ਚ ਜਾ ਕੇ ਥੋੜ੍ਹੀ ਕਰਨਾ। ਦੂਜੀ ਗੱਲ, ਜਿਹੜੀ ਬਗਦਾਦ ਦੀ ਗੁਰੂ ਸਾਹਿਬ ਦੀ ਫੇਰੀ ਹੈ, ਬਹੁਤ ਇੰਪੋਰਟੈਂਟ ਆ। ਇਹ ਕਿਤਾਬ ਲਿਖੀ ਹੈ ਜੀਵਨ ਚਰਿੱਤਰ ਗੁਰੂ ਨਾਨਕ ਦੇਵ ਜੀ, ਡਾਕਟਰ ਤਰਲੋਚਨ ਸਿੰਘ ਸਕਾਲਰ ਆ ਬਹੁਤ ਵੱਡੇ, ਹੁਣ ਆਹ ਦੁਨੀਆ 'ਚ ਨਹੀਂ ਰਹੇ।
ਜੀ।
ਔਰ ਇਹਨਾਂ ਦੀ ਕਿਤਾਬ 1972 'ਚ ਛਪੀ ਸੀ ਦਿੱਲੀ। ਉਹਦੀ ਓਰੀਜਨਲ ਕਾਪੀ ਮੇਰੇ ਕੋਲ ਪਈ ਹੈ ਪਰ ਉਹ ਪੁਰਾਣੀ ਹੋਈ ਕਰਕੇ ਉਹ ਤੋਂ ਫੋਟੋ ਕਾਪੀਆਂ ਕਰਨੀਆਂ, ਕਈ ਚੀਜ਼ਾਂ ਔਖੀਆਂ ਹੋ ਜਾਂਦੀਆਂ।
ਜੀ।
ਦੂਜਾ ਜਿਹੜਾ ਬਗਦਾਦ ਦੀ ਗੁਰੂ ਸਾਹਿਬ ਦੀ ਫੇਰੀ ਬਾਰੇ ਬਹੁਤ ਜ਼ਰੂਰੀ ਆ ਉਹਨੂੰ ਸਪਸ਼ਟ ਕਰਨਾ ਵੀ ਉਹ ਕਿੱਥੋਂ ਉਹਨੇ ਆ ਬੰਦਾ ਲੱਭ ਲਿਆ ਗੁਰੂ ਸਾਹਿਬ ਨੇ ਵੀ ਤੈਨੂੰ ਮੈਂ ਵੇਦਾਂ ਦੀ ਗੱਲ ਸਮਝਾਉਣੀ ਹੈ। ਇਹ ਜਦੋਂ ਗੁਰੂ ਸਾਹਿਬ ਉੱਥੇ ਬਗਦਾਦ ਜਾਂਦੇ ਆ ਨਾ ਜੀ, ਤੇ ਉੱਥੇ ਸਵੇਰ ਨੂੰ ਉੱਠ ਕੇ ਇਹ ਇੱਕ ਉਚਾਰਦੇ ਆ ਸ਼ਬਦ ਕਹਿ ਲਓ ਜਾਂ ਆਪਣੀ ਰਚਨਾ ਚੋਂ, ਗੁਰ ਬਰ ਅਕਾਲ ਸਤਿ ਸ੍ਰੀ ਅਕਾਲ, ਚਿੱਤ ਚਰਨ ਨਾਮ ਘਰ ਘਰ ਪ੍ਰਣਾਮ ਪ੍ਰਭੂ ਕਿਰਪਾਲ ਸੋ ਸਰਬ ਜੀਵਾਲ। ਇਹ ਹਵਾਲਾ ਹੈਗਾ ਜਨਮ ਸਾਖੀ ਭਾਈ ਮਨੀ ਸਿੰਘ ਦੇ ਵਿੱਚੋਂ।
ਜੀ।
ਇਹ ਜਦੋਂ ਬਗਦਾਦ ਜਾਂਦੇ ਆ ਤੇ ਉੱਦਾਂ ਸਾਰਿਆਂ ਨੇ ਸੁਣਿਆ, ਪਰ ਥੋੜ੍ਹੀ ਜਿਹੀ ਇਹਨੂੰ ਗੱਲ ਕਰਦੇ ਆ। ਬਗਦਾਦ 'ਚ ਦੋ ਪੀਰ ਇਹਨਾਂ ਨੂੰ ਮਿਲਦੇ ਆ, ਇਹਦਾ ਮੈਂ ਨਾਂ ਕਿਤੇ ਨਹੀਂ ਪੜ੍ਹਿਆ। ਇਹ ਆਪਾਂ ਬਾਅਦ ਚ ਆਉਂਦੇ ਆ। ਬਹਿਲੋਲ ਤੇ ਪੀਰ ਦਸਤਗੀਰ। ਇਹ ਦਸਤਗੀਰ ਸਵੇਰ ਨੂੰ ਜਦੋਂ ਦੇਖਦੇ ਆ ਵੀ ਇਹ ਕੌਣ ਆਇਆ, ਤੇ ਉਹਦੇ ਬਾਰੇ ਭਾਈ ਗੁਰਦਾਸ ਨੇ ਜਿਹੜਾ ਲਿਖਿਆ ਨਾ ਜੀ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਇਹ ਬਗਦਾਦ 'ਚ ਗੱਲ ਕਹੀ ਗਈ।
ਜੀ।
ਇਹ ਜਦੋਂ ਦਸਤਗੀਰ ਫਕੀਰ ਗੁਰੂ ਸਾਹਿਬ ਕੋਲ ਜਾਂਦੇ ਆ ਤੇ ਇਹਨਾਂ ਦੇ ਦਸਤਗੀਰ ਦੇ ਵੀ ਗੁਰੂ ਸਾਹਿਬ ਦੇ ਨਾਲ ਬਚਨ ਬਿਲਾਸ ਹੁੰਦੇ ਆ।
ਔਰ ਇੱਥੇ ਜਿੰਨੇ ਵੀ ਉਹਨਾਂ ਦੇ ਬਚਨ ਬਿਲਾਸ ਹੋਏ ਬਗਦਾਦ ਦੇ ਵਿੱਚ, ਤੇ ਉੱਥੇ ਇਹਨਾਂ ਦੀਆਂ ਬਕਾਇਦਾ ਸਾਰਿਆਂ ਦੀਆਂ ਜਗ੍ਹਾ ਬਣੀਆਂ ਹੋਈਆਂ।
ਜੀ।
ਇੱਕ ਥੜਾ ਉਹ ਹਾਲੇ ਵੀ ਉਹਨਾਂ ਨੇ ਸੰਭਾਲਿਆ ਹੋਇਆ ਜਿੱਥੇ ਗੁਰੂ ਸਾਹਿਬ ਦਾ, ਇਹ ਆਪਾਂ ਸਾਰੀ ਨਹੀਂ ਹੁਣ ਕਹਾਂਗੇ ਵੀ ਇਹ ਕਿੱਦਾਂ ਕਿੱਦਾਂ ਉਹਨਾਂ ਦੇ ਹੋਏ, ਪਰ ਦੋ ਇਹ ਬਹਿਲੋਲ, ਇਹ ਜਿਹੜਾ ਪੀਰ ਦਸਤਗੀਰ ਆ। ਇਹਨਾਂ ਦੇ ਨਾਲ ਜਿੰਨੀਆਂ ਵੀ ਉਹਨਾਂ ਦੀਆਂ ਗੱਲਾਂ ਹੋਈਆਂ, ਇਹ ਸਰਦਾਰ ਤਰਲੋਚਨ ਸਿੰਘ ਹੋਣਾਂ ਨੇ ਬਕਾਇਦਾ ਕਿਤਾਬ 'ਚੋਂ ਸਾਰੀਆਂ ਫੋਟੋ ਵੀ ਦਿੱਤੀਆਂ ਹੋਈਆਂ। ਇੱਕ ਫੋਟੋ ਮੇਰੇ ਕੋਲ ਜਿਹੜੀ ਕਲੀਅਰ ਆਈ ਹੈ, ਪਰ ਬਾਕੀ ਉਹ ਕਹਿੰਦੇ ਵੀ ਉੱਥੇ ਕੋਈ ਪੰਜ ਛੇ ਪਲੇਟਾਂ ਅਰਬੀ 'ਚ ਲੱਗੀਆਂ ਹੋਈਆਂ। ਗੁਰੂ ਨਾਨਕ ਜੀ ਦੇ ਬਾਰੇ ਅਰਬੀ 'ਚ, ਉਹਨੂੰ ਪਤਾ ਨਹੀਂ ਸ਼ਿਲਾਲੇਖ ਵੀ ਆਪਾਂ ਕਹਿ ਸਕਦੇ ਹਾਂ, ਲੱਗੀਆਂ ਹੋਈਆਂ। ਹੁਣ ਉਹਨਾਂ ਚੋਂ ਉਹਨਾਂ ਤੇ ਲਿਖਿਆ ਕੀ ਆ, ਉਹਦਾ ਟਰਾਂਸਲੇਸ਼ਨ ਉਹਨੇ ਪੰਜਾਬੀ 'ਚ ਕਿਹਾ। ਛੋਟ ਛੋਟੀਆਂ ਹੀ ਆ, ਤਿੰਨ ਪਲੇਟਾਂ ਦਾ ਮੈਂ ਹਵਾਲਾ ਦਊਂ। ਔਰ ਉਹਨਾਂ ਦੀ ਬਕਾਇਦਾ ਉਹ ਕਿਤਾਬ 'ਚ ਫੋਟੋ ਹੈਗੀ ਹੈ।
ਜੀ।
ਅਰਬੀ 'ਚ ਲਿਖਿਆ ਹੋਇਆ ਹੈਗਾ, ਪਰ ਉਹ ਫੋਟੋ ਮੇਰੇ ਕੋਲ ਕਾਪੀ ਹੋ ਨਹੀਂ ਸਕੀ, ਉਹ ਪੁਰਾਣੀ ਕਿਤਾਬ ਕਰਕੇ। ਪਰ ਜੇ ਕਿਸੇ ਨੇ ਦੇਖਣੀ ਆ ਤਾਂ ਉਹ ਕਿਤਾਬ 'ਚ ਹੈਗੀਆਂ। ਹੁਣ ਇੱਕ ਪਲੇਟ 'ਚ ਕਹਿੰਦੇ ਆ ਕਿ ਨਾਨਕ ਸਭ ਇਲਮਾਂ ਵਿੱਚ ਪ੍ਰਵੀਨ ਸਨ। ਉਹ ਖਾਸ ਕਰਕੇ ਇਸਲਾਮੀ ਸਾਹਿਤ, ਕੁਰਾਨ ਦੀ ਵਿਆਖਿਆ ਤੇ ਸਿਧਾਂਤਾਂ ਬਾਰੇ ਡੂੰਘੀ ਵਾਕਫੀਅਤ ਰੱਖਦੇ ਸਨ। ਹੁਣ ਨੋਟ ਕਰੋ ਵੀ ਗੁਰੂ ਨਾਨਕ ਸਾਹਿਬ ਤਾਂ ਕੁਰਾਨ ਦੀ ਵੀ ਵਾਕਫੀਅਤ ਰੱਖਦੇ ਆ, ਉਹ ਇਕੱਲੇ ਵੇਦਾਂ ਨੂੰ ਲਈ ਫਿਰਦੇ?
ਜੀ, ਜੀ।
ਗੱਲ ਤੁਹਾਡੀ ਪਕੜ 'ਚ ਆਉਂਦੀ ਨਾ? ਉਹ ਹੁਣ ਕਹਿੰਦੇ ਆ ਕਿ ਗੁਰੂ ਨਾਨਕ ਸਾਹਿਬ ਇਸਲਾਮੀ ਸਾਹਿਤ, ਕੁਰਾਨ ਦੀ ਵਿਆਖਿਆ ਤੇ ਸਿਧਾਂਤਾਂ ਬਾਰੇ ਡੂੰਘੀ ਖੋਜ ਤੇ ਵਾਕਫੀਅਤ ਰੱਖਦੇ ਸੀ। ਫਾਰਸੀ ਤੇ ਅਰਬੀ ਸਾਹਿਤ ਦੀ ਵੀ ਉਹਨਾਂ ਨੂੰ ਪੂਰੀ ਵਾਕਫੀਅਤ ਸੀ। ਸੰਸਾਰ ਵਿੱਚ ਜਿੱਥੇ ਵੀ ਉਹਨਾਂ ਨੇ ਜ਼ੁਲਮ ਤੇ ਅਤਿਆਚਾਰ ਦੇਖਿਆ, ਉਹਨਾਂ ਨੇ ਉਸ ਦਾ ਡਟ ਕੇ ਆਖਰ ਤੱਕ ਵਿਰੋਧ ਕੀਤਾ। ਉਹ ਝੂਠ ਨੂੰ ਵਿਨਾਸ਼ ਕਰਨ ਵਾਲੇ ਅਤੇ ਸੱਚ ਦਾ ਨਿਸ਼ਾਨ ਝੁਲਾਉਣ ਵਾਲੇ ਸਨ। ਉਹ ਹੰਕਾਰੀਆਂ ਦੁਸ਼ਟਾਂ ਦਾ ਮਾਣ ਤੋੜਦੇ ਸਨ ਤੇ ਗਰੀਬਾਂ ਦੇ ਅਧਿਕਾਰਾਂ ਲਈ ਲੜ ਕੇ ਉਹਨਾਂ ਨੂੰ ਹੱਕ ਦਿਵਾਉਂਦੇ ਸਨ। ਜਿਹੜਾ ਉਹਨਾਂ ਦਾ ਮਿਸ਼ਨ, ਉਹਨਾਂ ਨੇ ਉਹਨਾਂ ਨਾਲ ਸੰਵਾਦ ਕਰਕੇ ਦੇਖਿਆ, ਗੁਰੂ ਨਾਨਕ ਨੇ ਕਿਹਾ ਮੇਰਾ ਆਹ ਮਿਸ਼ਨ ਹੈ, ਤੇ ਉਹ ਉਹਨਾਂ ਨੇ ਅਰਬੀ 'ਚ ਬਕਾਇਦਾ ਲਿਖਿਆ। ਕਹਿੰਦੇ ਪਾਕ ਜੀਵਨ ਵਿੱਚ ਉਹਨਾਂ ਦਾ ਹੋਰ ਕੋਈ ਸਾਨੀ ਨਹੀਂ ਹੈ ਤੇ ਸੰਸਾਰ ਭਰਮਣ ਦਾ ਵੀ ਇੰਨਾ ਸ਼ੌਕ ਹੋਰ ਕਿਸੇ ਨੂੰ ਨਹੀਂ ਦੇਖਿਆ ਜਿੰਨਾ ਉਹਨਾਂ ਨੇ ਇਹਦੇ ਨਾਲ ਹੀ ਜਗਜੀਤ ਸਿੰਘ ਜੀ, ਸੰਸਾਰ ਭਰਮਣ ਦੀ ਮੈਂ ਗੱਲ ਕਰਾਂ, ਇਸੇ ਕਿਤਾਬ 'ਚ ਗੁਰੂ ਨਾਨਕ ਸਾਹਿਬ ਦੀਆਂ ਜਿਹੜੀਆਂ ਚਾਰ ਉਦਾਸੀਆਂ, ਜਿੱਥੇ ਜਿੱਥੇ ਉਹ ਗਏ, ਉਹ ਕਹਿੰਦੇ ਆ ਵੀ ਉੱਥੇ ਉੱਥੇ ਹੁਣ 79 ਦੇਸ਼ ਬਣ ਚੁੱਕੇ ਆ।
ਗੁਰੂ ਸਾਹਿਬ ਨੇ ਜੀ। ਜੀ ਜੀ।
ਉਦੋਂ ਦੇਸ਼ ਨਹੀਂ ਸੀ ਜਿੱਥੇ ਜਿੱਥੇ ਉਹ ਗਏ। ਔਰ ਇਹ ਬਾਬੇ ਤਾਰੇ ਚਾਰਚ ਇੱਕ ਕਿਤਾਬ ਆ ਬਹੁਤ ਵੱਡੀ, ਉਹਦੇ ਚ ਉਹਨੇ ਆਹ ਲਿਸਟ ਦਿੱਤੀ ਹੈ ਵੀ ਜਿੱਥੇ ਜਿੱਥੇ ਗਏ ਉੱਥੇ
ਜੀ ਮਤਲਬ ਇੰਨੇ ਜ਼ਿਆਦਾ ਜਿਹੜੇ ਦੇਸ਼
ਇੰਨੇ ਦੇਸ਼ ਹੁਣ ਬਣ ਚੁੱਕੇ ਆ। ਉਹ ਕੋਈ ਇਹ ਨਹੀਂ ਵੀ ਇਕੱਲੇ ਉੱਥੇ ਭਾਰਤ ਦੇ ਵਿੱਚ ਵਿੱਚ ਹੀ ਰਹੇ। ਗਾਂਹ ਦੂਜੀ ਪਲੇਟ ਹੈਗੀ ਆ, ਉਹ ਕਹਿੰਦੇ ਗੁਰੂ ਨਾਨਕ ਦਾ ਆਚਰਣ ਇੰਨਾ ਉੱਤਮ ਸੀ ਕਿ ਉਹਨਾਂ ਦੀ ਪਵਿੱਤਰ ਤੇ ਨਿਰਮਲ ਆਤਮਾ ਹੀਰੇ ਜਵਾਹਰਾਤ ਨਾਲੋਂ ਕੀਮਤੀ ਗੁਣਾਂ ਤੇ ਦਮਕਦੀ ਸੀ।
ਜੀ
ਉਹਨਾਂ ਦੀ ਆਤਮਾ ਤੇ ਉਹਨਾਂ ਦਾ ਦਿਲ ਇਤਨਾ ਅਸ਼ੋਹ, ਸ਼ੁੱਧ, ਸੀਸੇ ਵਾਂਗ ਸਾਫ਼ ਸੀ। ਉਹਨਾਂ ਨੂੰ ਦੁਨੀਆ ਦੀਆਂ ਫਿੱਕੀਆਂ ਤੇ ਨਾਸਵਾਨ ਚੀਜ਼ਾਂ ਪਹੁੰਚ ਨਹੀਂ ਸਨ ਸਕਦੀਆਂ। ਗੁਰੂ ਨਾਨਕ ਦੇ ਦਿਲ ਵਿੱਚ ਖਿੱਚਵੇਂ ਸ਼ਬਦ, ਉਹਨਾਂ ਦੇ ਜੀਵਨ ਪ੍ਰਦਾਨ ਕਰਨ ਵਾਲੇ ਕਲਾਮ ਅੱਜ ਵੀ ਮੇਰੇ ਕੰਨਾਂ ਵਿੱਚ ਗੂੰਜਦੇ ਹਨ।
ਜੀ।
ਬਹਿਲੋਲ, ਇਹ ਉਹਨਾਂ ਨੇ ਲਿਖ ਕੇ ਪਲੇਟਾਂ ਲਾਈਆਂ ਹੋਈਆਂ, ਗੂੰਜਦੇ ਹਨ। ਰੋਗੀ ਉਹਨਾਂ ਦਾ ਕਲਾਮ ਸੁਣ ਕੇ ਅਰੋਗ ਹੋ ਜਾਂਦੇ ਸਨ। ਵਿਦਵਾਨਾਂ, ਗਿਆਨਵਾਨਾਂ ਤੇ ਫਕੀਰਾਂ ਦੀ ਉਹ ਤਨੋਂ ਮਨੋਂ ਸੇਵਾ ਕਰ ਸਕਦੇ ਹਨ। ਆਖਰੀ ਪਲੇਟ ਕਰਦੇ ਸਨ। ਆਖਰੀ ਪਲੇਟ ਆ, ਉਹ ਕਹਿੰਦੇ ਬਾਬਾ ਨਾਨਕ ਅਰਬੀ ਵਿੱਚ ਵੀ ਕਵਿਤਾ ਲਿਖਿਆ ਕਰਦੇ ਸਨ। ਉਹਨਾਂ ਨੇ ਬਾਣੀ ਨੂੰ ਕਵਿਤਾ ਹੀ ਸਮਝਿਆ।
ਜੀ।
ਲਿਖਦੇ ਸਨ, ਬਾਬਾ ਨਾਨਕ ਅਰਬੀ ਵਿੱਚ ਵੀ ਕਵਿਤਾ ਲਿਖਿਆ ਕਰਦੇ ਸਨ। ਬਾਬਾ ਨਾਨਕ ਅਰਬੀ ਵਿੱਚ ਉਹ ਕਵੀਆਂ ਤੇ ਸਾਹਿਤਕਾਰਾਂ ਦਾ ਬੜਾ ਮਾਣ ਸਤਿਕਾਰ ਕਰਦੇ ਸੀ। ਉਹ ਕਵੀਆਂ ਤੇ ਸਾਹਿਤਕਾਰਾਂ ਦਾ ਜਿੱਥੇ ਸਤਿਕਾਰ ਕਰਦੇ, ਜਿੱਥੇ ਵੀ ਗਏ, ਉਹਨਾਂ ਨੇ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਹਰ ਸਾਹਿਤ ਤੇ ਹਰ ਕਵੀ ਨੇ ਕੀਤਾ ਉਹਨਾਂ ਦੇ ਵਿਚਾਰਾਂ ਦਾ। ਪਰ ਉਹਨਾਂ ਦੇ ਸਿਧਾਂਤਾਂ ਦੀ ਮਹਾਨਤਾ ਉਹਨਾਂ ਦੀ ਆਪਣੀ ਸ਼ਾਇਰੀ ਵਿੱਚ ਪ੍ਰਗਟ ਹੁੰਦੀ, ਜਦੋਂ ਧੁਰ ਕੀ ਬਾਣੀ ਤੇ ਮੋਹਰ ਲਾਉਂਦੇ ਆ, ਪ੍ਰਗਟ ਹੁੰਦੀ ਹੈ। ਸ਼ਾਇਰੀ ਉਹਨਾਂ ਦੇ ਵਿਚਾਰਾਂ ਤੇ ਖਿਆਲਾਂ ਮਗਰ ਇੰਜ ਖਿੱਚੀ ਜਾਂਦੀ ਸੀ ਜਿਵੇਂ ਮਗਨਾਤੀਸ ਲੋਹੇ ਨੂੰ ਖਿੱਚਦਾ ਹੈ। ਹੁਣ ਬਗਦਾਦ ਦੇ ਵਿੱਚ ਆ ਸਾਰੇ ਪ੍ਰੂਫ ਜਿਹੜੇ ਅੱਜ ਵੀ ਮਿਲਦੇ ਆ।
ਜੀ।
ਪਰ ਇਹ ਜਿਹੜਾ ਮੁਹੀਉਦੀਨ ਕਹਿੰਦਾ ਵੀ ਵੇਦਾਂ ਦਾ ਪ੍ਰਚਾਰ ਕਰਨ ਆਏ, ਇਹਦਾ ਜਿਹੜਾ ਮੇਨ ਇਤਿਹਾਸ ਆ, ਇਹਦੇ ਚ ਉਹਦਾ ਕਿਤੇ ਜ਼ਿਕਰ ਨਹੀਂ। ਤੇ ਜਿੱਥੇ ਉਹਨੇ ਜ਼ਿਕਰ ਕੀਤਾ, ਇਹ ਫਿਰ ਆਪਾਂ ਉਹਦੇ ਬਾਰੇ ਗਾਂਹ ਗੱਲ ਕਰਦੇ ਹਾਂ। ਪਰ ਬਗਦਾਦ ਦਾ ਗੁਰੂ ਸਾਹਿਬ ਬਾਰੇ ਉਹ ਇਹ ਵੀ ਲਿਖਦਾ ਵੀ ਬਗਦਾਦ 'ਚ ਗੁਰੂ ਨਾਨਕ ਸੰਬੰਧੀ ਅਰਬੀ 'ਚ ਇੱਕ ਮੁਕੰਮਲ ਪੁਸਤਕ ਵੀ ਮਿਲਦੀ ਸੀ, ਪਰ ਸਾਡੇ ਖੋਜਕਾਰਾਂ ਨੇ ਉੱਥੇ ਤੱਕ ਜਿਹੜੀ ਆ ਉਹ ਪਹੁੰਚ ਨਹੀਂ ਕੀਤੀ।
ਜੀ
ਇਹ ਡਾਕਟਰ ਤਰਲੋਚਨ ਸਿੰਘ ਜੀ ਹੋਣੀ ਕਹਿੰਦੇ ਆ।
ਹੁਣ ਬਗਦਾਦ ਦੀ ਫੇਰੀ ਦਾ ਲਿਖਤੀ ਇੰਨਾ ਇਤਿਹਾਸ ਹੋਵੇ ਤੇ ਉਹ ਕਹਿ ਦੇਣ ਵੀ ਉਹ ਉੱਥੇ ਵੇਦਾਂ ਦਾ ਪ੍ਰਚਾਰ ਕਰਨ ਗਏ ਸੀ, ਇਹ ਕਿਸੇ ਬੰਨਿਓਂ ਵੀ ਗੱਲ ਕੋਈ ਢੁਕਦੀ ਨਹੀਂ ਨਾ ਜੀ।
ਜੀ ਜੀ
ਇਸ ਕਰਕੇ ਇਹ ਬਿਲਕੁਲ ਗਲਤ ਹਵਾਲਾ ਦਿੱਤਾ ਗਿਆ।
ਜੀ ਜੀ
ਦੋਨੋਂ ਹੀ ਗੱਲਾਂ ਗਲਤ ਆ। ਨਾ ਤਾਂ ਗੁਰੂ ਸਾਹਿਬ ਦਾ ਵੇਦਾਂ ਨਾਲ ਕੋਈ ਲੈਣ ਦੇਣ ਸੀ। ਜਿੱਥੇ ਉਹ ਸਾਰੇ ਮੰਨਦੇ ਵੀ ਉਹਨਾਂ ਨੂੰ ਹਰ ਧਰਮ ਦੀ ਇੰਨੀ ਵਾਕਫੀਅਤ ਸੀ, ਤੇ ਫਿਰ ਉਹ ਕਿੱਦਾਂ ਆਪਾਂ ਮੰਨੀਏ ਵੀ ਵੇਦਾਂ ਦਾ ਪ੍ਰਚਾਰ ਕਰਨ ਗਏ ਸੀ? ਸੋ ਇਸ ਕਰਕੇ ਗੱਲ ਇੱਥੇ ਪੂਰੀ ਤਰ੍ਹਾਂ ਕੱਟੀ ਜਾਂਦੀ ਹੈ।
ਜੀ ਬਿਲਕੁਲ ਜੀ। ਪੜਚੋਲ ਆਪਾਂ ਜਿਹੜੀ ਕਰ ਰਹੇ ਹੈਗੇ ਆ, ਸਿੱਖ ਗੁਰੂਓਂ ਕੀ ਰਾਸ਼ਟਰੀ ਦ੍ਰਿਸ਼ਟੀ ਜਿਹੜੀ ਇਹ ਕਿਤਾਬਚਾ ਹੈਗਾ ਏ, ਔਰ ਇਸ ਦੇ ਵਿੱਚ ਜੋ ਕੁਝ ਲਿਖਿਆ ਹੈ ਆਪਾਂ ਉਸ ਦੇ ਵਿੱਚ ਉਹਦਾ ਸਮ ਅਪ ਕਰਕੇ ਜਾਂ ਉਹਦਾ ਦੇਖ ਕੇ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਸਿਧਾਂਤਕ ਤੌਰ ਤੇ ਗਲਤ ਸਾਬਤ ਹੁੰਦੀਆਂ ਨੇ, ਉਹਨਾਂ ਬਾਰੇ ਗੱਲ ਕਰਕੇ ਆਏ ਆ। ਤੇ ਜਿਸ ਤਰੀਕੇ ਦੇ ਨਾਲ ਆਪਾਂ ਇਹ ਜਾਣ ਕੇ ਆਏ ਕਿ ਕਿਵੇਂ ਪੀਰ ਬਹਿਲੋਲ ਤੇ ਪੀਰ ਦਸਤਗੀਰ ਜੋ ਕਿ ਬਗਦਾਦ ਦੇ ਵਿੱਚ ਗੁਰੂ ਸਾਹਿਬ ਨੂੰ ਮਿਲਦੇ ਨੇ ਔਰ ਉਹ ਕੀ ਕਹਿੰਦੇ ਨੇ, ਸਾਰਾ ਕੁਝ ਰੈਫਰੈਂਸਸ ਦੇ ਆਧਾਰ ਤੇ ਹੀ ਹੈ। ਇਸ ਦੇ ਵਿੱਚ ਤੁਸੀਂ ਕੁਝ ਐਡ ਕਰਨਾ ਚਾਹੋਗੇ?
ਹਾਂ, ਇਹਦੇ ਵਿੱਚ ਇੱਕ ਤਾਂ ਜਿਹੜੀ ਪਹਿਲਾਂ ਖਹਿਰਾ ਸਾਹਿਬ ਨੇ ਗੱਲ ਕੀਤੀ, ਉਹ ਬੜੀ ਦਿਲਚਸਪ ਗੱਲ ਹੈ ਕਿ ਵੇਦਾਂ ਦਾ ਜੇ ਉਹਨਾਂ ਨੇ ਵਿਖਿਆਨ ਕਰਨਾ ਜਾਂ ਵੇਦ ਸਮਝਾਉਣੇ ਆ ਤੇ ਉਹ ਬਗਦਾਦ ਜਾ ਕੇ ਸਮਝਾ ਰਹੇ ਆ। ਅੱਛਾ, ਫਿਰ ਉਸ ਤੋਂ ਅਗਲੀ ਗੱਲ ਇਹ ਆ ਕਿ ਸਮਝਾ ਕੀ ਰਹੇ ਹੋਣਗੇ, ਕਿਉਂਕਿ ਉਹ ਤਾਂ ਕਹਿ ਰਹੇ ਆ ਕਿ ਵੇਦ ਅਧੂਰੇ ਆ। ਉੱਥੇ ਜਾ ਕੇ ਉਹ ਪਹਿਲਾਂ ਇੱਕ ਮੁਸਲਮਾਨ ਨੂੰ ਫੜਦੇ ਆ, ਫਿਰ ਉਹ ਕਹਿੰਦੇ ਆ ਕਿ ਆ ਤੈਨੂੰ ਵੇਦ ਸਮਝਾਵਾਂ, ਫਿਰ ਉਹ ਕਹਿੰਦੇ ਵੇਦ ਪੜ੍ਹੀਂ ਨਾ ਕਿਉਂਕਿ ਇਹ ਅਧੂਰੇ ਆ। ਇਹ ਆਪਣੇ ਆਪ 'ਚ ਬੜਾ ਆਇਰੋਨਿਕ ਆ। ਪਰ ਦੂਜੀ ਗੱਲ ਜਿਹੜੀ ਇੰਪੋਰਟੈਂਟ ਆ ਉਹ ਇਹ ਹੈ ਕਿ ਗੁਰੂ ਪਾਤਸ਼ਾਹ ਨੇ, ਕਿਉਂਕਿ ਗੁਰੂ ਸਾਹਿਬ ਨਿਰਵੈਰ ਵੀ ਨੇ ਤੇ ਨਿਰਭਉ ਵੀ ਨੇ ਉਹਨਾਂ ਦਾ ਵੇਦਾਂ ਨਾਲ ਕੋਈ ਵੈਰ ਨਹੀਂ।
ਜੀ,
ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਜਿੱਥੇ ਉਹਦੀਆਂ ਕਮੀਆਂ ਹੋਣਗੀਆਂ ਉਹ ਦੱਸਣਗੇ ਨਹੀਂ, ਕਿਉਂਕਿ ਉਹ ਨਿਰਭਉ ਵੀ ਨੇ। ਨਿਰਭਉ ਹੋਣ ਦਾ ਇੱਕ ਸਭ ਤੋਂ ਵੱਡਾ ਸਬੂਤ ਇਹ ਵੀ ਹੈ ਕਿ ਉਹਨਾਂ ਨੇ ਆਪਣੇ ਸਿੱਖਾਂ ਨੂੰ ਛੋਟਾ ਜਿਹਾ ਨਹੀਂ ਕੀਤਾ। ਹਮੇਸ਼ਾ ਜਿਹੜਾ ਇਨਸਿਕਿਉਰ ਇਨਸਾਨ ਹੁੰਦਾ ਨਾ, ਜਿਹੜਾ ਡਰਿਆ ਹੋਇਆ ਬੰਦਾ ਹੁੰਦਾ, ਉਹੀ ਜਾਂ ਤਾਂ ਦੂਜੇ ਦੀ ਨੌਲੇਜ ਨੂੰ ਬਿਲਕੁਲ ਖੰਡਿਤ ਕਰਦਾ ਹੁੰਦਾ ਤੇ ਜਾਂ ਉਹਨੂੰ ਲੁਕਾ ਕੇ ਰੱਖਦਾ ਹੁੰਦਾ। ਕਿਉਂਕਿ ਜੇਕਰ ਗੁਰੂ ਪਾਤਸ਼ਾਹ ਨੂੰ ਇਹ ਡਰ ਹੁੰਦਾ ਕਿ ਜੇ ਮੇਰੇ ਸਿੱਖਾਂ ਨੂੰ ਬਾਕੀ ਚੀਜ਼ਾਂ ਪਤਾ ਲੱਗ ਗਈਆਂ ਤੇ ਫਿਰ ਇਹ ਤੇ ਸਿੱਖੀ ਅਪਣਾਉਣਗੇ ਨਹੀਂ, ਛੱਡ ਜਾਣਗੇ, ਫਿਰ ਤਾਂ ਪਾਤਸ਼ਾਹ ਲੁਕਾਉਂਦੇ। ਪਰ ਉਹ ਇੰਨੇ ਕੁ ਉਹਨਾਂ ਨੇ ਸਾਨੂੰ ਵੀ ਇਹੀ ਫਰੀਡਮ ਉਹਨਾਂ ਨੇ ਦਿੱਤੀ ਆ, ਇਹੀ ਆਜ਼ਾਦੀ ਉਹਨਾਂ ਨੇ ਦਿੱਤੀ ਆ ਕਿ ਤੁਸੀਂ ਪੜ੍ਹੋ, ਸਮਝੋ। ਜਦੋਂ ਪਾਤਸ਼ਾਹ ਇਹ ਕਹਿੰਦੇ ਨੇ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਸੋ ਨਾ ਜੋ ਨਾ ਵਿਚਾਰੇ, ਹੈ ਨਾ, ਉਹ ਗੱਲ ਆਉਂਦੀ ਆ। ਤੇ ਉਹਦੇ ਵਿੱਚ ਉਹ ਇਹੀ ਕਹਿ ਰਹੇ ਕਿ ਉਹਨਾਂ ਦੀ ਜਿਹੜੀ ਕਮੀ ਆ ਉਹਨੂੰ ਤੁਸੀਂ ਝੂਠਾ ਨਹੀਂ ਕਹਿ ਸਕਦੇ ਜਦ ਤੱਕ ਤੁਸੀਂ ਖੁਦ ਨਹੀਂ ਪੜ੍ਹ ਲਿਆ, ਜਦ ਤੱਕ ਤੁਸੀਂ ਖੁਦ ਨਹੀਂ ਸਮਝ ਲਿਆ। ਹੁਣ ਮੈਂ ਬਿਨਾਂ ਕੁਝ ਪੜ੍ਹੇ, ਬਿਨਾਂ ਕੁਝ ਸਮਝੇ ਜੇ ਕਹੀ ਜਾਵਾਂ ਵੀ ਇਹ ਵੀ ਗਲਤ, ਇਹ ਵੀ ਗਲਤ, ਇਹ ਵੀ ਗਲਤ, ਤੇ ਉਹਦਾ ਕੋਈ ਲੌਜਿਕ ਨਹੀਂ ਹੈਗਾ। ਗੁਰੂ ਨਾਨਕ ਨੇ ਸਾਨੂੰ ਵਿਵੇਕ ਬੁੱਧੀ ਦਿੱਤੀ ਆ। ਤੇ ਵਿਵੇਕ ਬੁੱਧੀ ਦਾ ਸਭ ਤੋਂ ਪਹਿਲਾ ਪੈਰਾਮੀਟਰ ਹੁੰਦਾ ਆ ਉਹਦੀ ਇੰਡੀਪੈਂਡੈਂਸ, ਉਹਦੀ ਫਰੀਡਮ।
ਗੁਰੂ ਨਾਨਕ ਸ੍ਰੀ ਚੰਦ ਹੋਣਾਂ ਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਮੇਰੇ ਬੱਚੇ ਆ ਤੇ ਤੁਹਾਨੂੰ ਸਿੱਖੀ ਹੀ ਅਪਣਾਉਣੀ ਪਊਗੀ, ਤੁਸੀਂ ਮੇਰੇ ਘਰ ਜਨਮ ਲੈ ਲਿਆ ਤਾਂ ਸਿੱਖੀ ਅਪਣਾਉਣੀ ਪਊਗੀ। ਗੁਰੂ ਪਾਤਸ਼ਾਹ ਦੱਸਦੇ ਨੇ ਕਿ ਆਹ ਪੈਰਾਮੀਟਰਸ ਨੇ, ਆਹ ਸਿਧਾਂਤ ਆ, ਜੇ ਤੁਸੀਂ ਕਮਾ ਸਕਦੇ ਆ ਠੀਕ ਆ, ਜੇ ਨਹੀਂ ਕਮਾ ਸਕਦੇ ਤੁਹਾਡਾ ਰਸਤਾ ਤੁਹਾਨੂੰ ਮੁਬਾਰਕ। ਸੋ ਗੁਰੂ ਪਾਤਸ਼ਾਹ ਦਾ ਨਾ ਤਾਂ ਵੇਦਾਂ ਨਾਲ ਕੋਈ ਵੈਰ ਆ ਤੇ ਨਾ ਉਹਨਾਂ ਦਾ ਕੋਈ ਪਿਆਰ ਹੀ ਆ। ਸਿਰਫ ਇਹ ਜਿਹੜੀ ਫਿਲਾਸਫੀ ਆ ਉਹ ਨਿਰਵੈਰ ਤੇ ਨਿਰਭਉਤਾ ਦੇ ਵਿੱਚੋਂ ਨਿਕਲਦੀ ਆ।
ਬਿਲਕੁਲ, ਔਰ ਨਿਰਭਉ ਤੇ ਨਿਰਵੈਰ ਦੀ ਜਿਹੜੀ ਫਿਲਾਸਫੀ ਹੈ, ਕਿਤੇ ਨਾ ਕਿਤੇ ਆਪਾਂ ਕਹੀਏ ਕਿ ਇਸ ਨੂੰ ਹੀ ਸਾਡੇ ਖਿਲਾਫ ਵਰਤਣ ਦੀ ਕੋਸ਼ਿਸ਼ ਹੋ ਜਾਂਦੀ ਹੈ। ਜਿਵੇਂ ਕਿ ਜਥੇਦਾਰ ਉਹਨਾਂ ਨੇ ਪਹਿਲਾਂ ਕਿਹਾ ਕਿ ਉੱਥੇ ਜਾ ਕੇ ਜਿਹੜੇ ਸਵਾਲ ਜਵਾਬ, ਹੁਣ ਗੁਰੂ ਸਾਹਿਬ ਨੂੰ ਤੇ ਕੁਰਾਨ ਬਾਰੇ ਵੀ ਪਤਾ ਹੈ, ਫਿਰ ਕੱਲ ਨੂੰ ਉਹ ਕਹਿਣਗੇ ਕੀ, ਉਦਾਂ ਦੇ ਮੇਰੇ ਖਿਆਲ ਕਹਿੰਦੇ ਹੀ ਆ, ਉਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈਗੀ। ਜੀ ਜਥੇਦਾਰ ਜੀ।
ਇਹਦੇ 'ਚ ਬੇਟਾ ਨੇ ਬੜੇ ਵਧੀਆ ਢੰਗ ਨਾਲ ਐਕਸਪਲੇਨ ਕੀਤਾ। ਗੱਲ ਇੱਥੇ ਥੋੜੀ ਜਿਹੀ ਜਗੀਰ ਸਿੰਘ ਜੀ ਮੈਂ ਬੇਨਤੀ ਕਰਨ ਲੱਗਾ ਹੋਰ। ਇਹ ਗੁਰੂ ਨਾਨਕ ਜਿਹੜੇ ਆ, ਇਹ ਕੋਈ ਪੈਗੰਬਰ ਜਾਂ ਔਲੀਏ ਨਹੀਂ ਹੈ।
ਹੂੰ ਹੂੰ
ਇਹ ਅਕਾਲ ਪੁਰਖ ਦਾ ਖੁਦ ਸਰੂਪ ਆ।
ਜੀ।
ਉਹਨਾਂ ਨੇ ਆ ਕੇ ਕਿਹਾ ਕਿ ਧਰਮ ਜਿਹੜਾ ਮਰਜ਼ੀ ਹੋਵੇ ਪਰ ਆਪਣੇ ਅਮਲ ਸਹੀ ਕਰੋ।
ਹੂੰ ਹੂੰ
ਇਹ ਅਕਾਲ ਪੁਰਖ ਦੀ ਜੋਤ ਹੀ ਕਹਿ ਸਕਦੀ ਹੈ।
ਜੀ।
ਉਹਨਾਂ ਨੇ ਮੁਸਲਮਾਨਾਂ ਨੂੰ ਵੀ ਜੇ ਪੰਜ ਨਮਾਜ਼ਾਂ ਤੋਂ ਉਹਦੇ ਬਾਰੇ ਵੀ ਸਪਸ਼ਟ ਕੀਤਾ। ਜਿਹੜੀ ਖਾਸ ਗੱਲ ਦੇ ਤੇ ਨੋਟ ਕਰਨ ਵਾਲੀ ਹੈ ਵੀ ਗੁਰੂ ਗੋਬਿੰਦ ਸਿੰਘ ਤੱਕ ਜਦੋਂ ਗੱਲ ਇਹ ਸੰਪੂਰਨ ਹੁੰਦੀ ਹੈ, ਗੁਰੂ ਗੋਬਿੰਦ ਸਿੰਘ ਦੇ ਇੰਨੇ ਸ਼ਰਧਾਲੂ ਮੁਸਲਮਾਨ ਹੋਏ, ਉਹਨਾਂ ਕਿਸੇ ਨੂੰ ਨਹੀਂ ਕਿਹਾ ਵੀ ਤੁਸੀਂ ਧਰਮ ਬਦਲ ਕੇ ਮੇਰੇ ਧਰਮ ਚ ਆ ਜਾਓ।
ਹੂੰ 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 ਹੂੰ
ਇਹ ਅਕਾਲ ਪੁਰਖ ਦੀ ਜੋਤ ਐਸਾ ਕਰ ਸਕਦੀ ਹੈ। ਸੋ ਉਹਨਾਂ ਨੇ ਕਿਸੇ ਨੂੰ ਨਾ ਤਾਂ ਆਪਣੇ ਸਿੱਖਾਂ ਨੂੰ ਬੰਨਿਆ ਕਿਹਾ, ਉਹਨਾਂ ਨੇ ਕਿਹਾ ਕਿ ਆਹ ਸਾਰੀਆਂ ਚੀਜ਼ਾਂ ਭਾਈ ਦੇਖੋ, ਪਰ ਨਿਸਤਾਰਾ ਤੁਹਾਡਾ ਸ਼ਬਦ ਤੇ ਜਾ ਕੇ ਹੋਣਾ।
ਜੀ ਜੀ।
ਗੱਲ ਤੇ ਤੁਹਾਨੂੰ ਦੱਸਿਆ ਨਾ ਵੀ ਐਂਡ ਤੇ ਉਹਨਾਂ ਫੈਸਲਾ ਸ਼ਬਦ ਤੇ ਦੇ ਦਿੱਤਾ।
ਸ਼ੁਭ ਅਮਲਾਂ ਬਾਝੋਂ ਦੋਵੇਂ ਰੋਏ ਵਾਲੀ ਗੱਲ ਆ।
ਜੀ ਬਿਲਕੁਲ ਜੀ।